ਅੱਜ ਜਿਹੜਾ ਰਵਨੀਤ ਬਿੱਟੂ ਦਾ ਘਰਾਵ ਕਰਨ ਆਇਓ ਕੀ ਕਹਿਣਾ ਚਾਹੋਗੇ ਜੀ ਕਿਹੜੀਆਂ ਮੰਗਾਂ ਲੈ ਕੇ ਆਏ ਹੋ ਮੰਗਾਂ ਦੇ ਕੋਈ ਨਹੀਂ ਸਾਡੀਆਂ ਜਿਹੜੀਆਂ ਪਹਿਲਾਂ ਮੰਨੀਆਂ ਆਈਆਂ ਮੰਗਾਂ ਸੀਗੀਆਂ ਆਪਾਂ ਉੱਥੇ 13 ਮਹੀਨੇ ਬੈਠੇ ਰਹੇ ਕਿਸਾਨ ਦਿੱਲੀ ਉਹ ਮੰਗਾਂ ਜਿਹੜੀਆਂ ਮੰਨੀਆਂ ਸੀ ਜਿਹੜੇ ਤਿੰਨ ਕਲੂਨ ਰੱਦ ਕਰੇ ਸੀਗੇ ਉਹ ਚੋਰ ਮੋਰੀ ਰੱਖ ਕੇ ਦੁਬਾਰਾ ਫੇਰ ਲਾਗੂ ਹੋ ਰਹੇ ਨੇ ਸਾਰੀ ਵਾਰੀ ਵਾਰੀ ਮੇਨ ਵਾ ਉਸ ਕੀ ਆਪਣੇ ਜਿਵੇਂ ਐਮਐਸਪੀ ਦੀ ਗਰੰਟੀ ਸੀ ਡਾਕਟਰ ਸੁਮਿੰਦਰ ਦੀ ਰਿਪੋਰਟ ਸੀ ਕੁਝ ਨਹੀਂ ਲਾਗੂ ਕਰਿਆ ਉਸ ਕਰਕੇ ਕਿਸਾਨ ਉਹਨਾਂ ਨੂੰ ਚੇਤਾ ਕਰਾਉਣ ਲਈ ਆਪਣੀ ਜਾਲਚਾਨੀ ਜਾ ਰਹੇ ਸੀਗੇ ਤੇ ਸਾਡਾ ਹੱਕਵਾਹ ਸਾਡਾ ਜਮੂਰੀ ਹੱਕਾ ਸਾਨੂੰ ਰੋਕਿਆ ਗਿਆ ਰੋਕਿਆ ਵੀ ਇਸ ਢੰਗ ਨਾਲ ਗਿਆ ਜਿਵੇਂ ਕੋਈ ਪਾਕਿਸਤਾਨ ਦੇ ਚੈਨਾ ਦੇ ਲੋਕ ਹੁੰਦੇ ਆ ਜਿਹੜੇ ਉਹ ਬੁਲਟ ਇੱਕ ਬੁਲਟ ਮਾਰੀ ਗਿਆ ਗੇਟ ਭੰਨਣ ਵਾਲੇ ਜਦ ਕਿ ਉਹ ਦੂਜੇ ਕਿਸੇ ਆਪਣੇ ਵਿਰੋਧੀ ਦੇਸ਼ ਨਾਲ ਵੀ ਨਹੀਂ ਵਰਤੇ ਜਾਂਦੇ ਉਹ ਜਿਹੜੇ ਉਹ ਗੈਸ ਗੋੜੇ ਆ 1993 ਦੇ ਬੰਦ ਨੇ ਉਹ ਬੰਨ ਨੇ ਉਹ ਸਾਡੇ ਦੇ ਵਰਤੇ ਗਏ ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਇਹ ਸਰਕਾਰ ਹੁਣ ਇਹ ਪੰਜਾਬ ਦੇ ਵਿੱਚ ਕਿਹੜੇ ਮੂੰਹ ਨਾਲ ਆਉਂਦੇ ਨੇ ਅੰਮ੍ਰਿਤਸਰ ਵੀ ਆਇਆ ਸੀ ਉਹਨੇ ਵੀ ਅਸੀਂ ਵਿਰੋਧ ਕਰਿਆ ਜੀ ਹੁਣ ਤੁਸੀਂ ਕੀ ਕਰਨ ਆ ਰਹੇ ਹੋ ਜਦ ਉਹੀ ਪੰਜਾਬੀ ਨੇ ਜਿਹਨੂੰ ਰੋਕਿਆ ਹੁਣ ਤੁਸੀਂ ਯਾ ਸਾਨੂੰ ਰਸਾਈ ਨਹੀਂ ਮੰਨਦੇ ਤੁਸੀਂ ਕੰਦਾ ਕੱਢ ਦਿੱਤੀਆਂ ਹਨ ਹਾਲਾਂਕਿ ਜਿਹੜਾ ਪਾਕਿਸਤਾਨ ਦਾ ਬਾਰਡਰ ਆ ਉਹ ਤੇ ਤਾਰਨੀ ਨਹੀਂ ਲੱਗੀ ਉਹ ਤੇ ਸਾਡੇ ਕਿਸਾਨ ਉੱਧਰ ਜਾ ਕੇ ਖੇਤੀ ਵੀ ਕਰਦੇ ਨੇ ਸਾਨੂੰ ਖੁੰਨ ਦਿੱਤੀ ਜਾਂਦੀ ਵੀ ਕਸਮ ਵੀ ਸਾਡੇ ਖੇਤ ਨੇ ਪਰ ਇਹਨਾਂ ਨੇ ਸਾਡੇ ਨਾਲ ਬਹੁਤ ਮਾੜੀ ਕਰੀ ਹੁਣ ਦੇਖੋ ਇੱਥੇ ਅਸੀਂ ਧਰ ਨਾਲ ਪ੍ਰੋਟੈਸਟ ਅਸੀਂ ਆਪ ਦਾ ਸਾਥ ਵਾਈ ਕਰ ਰਹੇ ਆ ਇੱਥੇ ਇੱਕ ਡਿਪਟੀ ਸਾਹਿਬ ਆਈ ਸੀਗੇ ਉਹ ਕਹਿੰਦੇ ਵੀ ਤੁਸੀਂ ਉੱਚੀ ਆਵਾਜ਼ ਨਹੀਂ ਆਪਣਾ ਸਪੀਕਰ ਨਹੀਂ ਲਾਉਣਾ ਜਦ ਕਿ ਛੋਟਾ ਅਸੀਂ ਆਪਣੇ ਜਿਹੜੇ ਰੈਜੀਡੈਂਸ ਏਰੀਆ ਵਾ ਰੈਜੀਡੈਂਸ ਏਰੀਆ ਨੂੰ ਹਰਾਨ ਨਹੀਂ ਕਰਨਾ ਸੀਗਾ ਨਹੀਂ ਕਰਦੇ ਜਦ ਕਿ ਰੈਜੀਡੈਂਸ ਏਰੀਆ ਸਾਰਾ ਦੇਖੋ ਸੁਬੀਲ ਵੀ ਮੱਠੇ ਪਣਜੀ ਲਾਈ ਆ ਸਾਨੂੰ ਪਾਣੀ ਦੇ ਰਿਹਾ ਆ ਆਂਡ ਕਮਾਂਡ ਸਾਨੂੰ ਪਾਣੀ ਭੇਜ ਰਿਹਾ ਆ ਵਾ ਸਾਰਾ ਸਾਨੂੰ ਸਾਰੇ ਕੋਆਪਰੇਟ ਕਰਿਆ ਇਹਨਾਂ ਨੇ ਕਮਾਂਡੀਆਂ ਨੇ ਜਦ ਕਿ ਇਹ ਸਾਨੂੰ ਕਹਿੰਦੇ ਸੀਗੇ ਵੀ ਤੁਸੀਂ ਇਹਨੂੰ ਹਰਾਨ ਨਾ ਕਰਿਓ ਅਸੀਂ ਕੋਈ ਅਸੀਂ ਇਸੇ ਦੇਸ਼ ਦੇ ਵਾਸੀ ਆ ਅਸੀਂ ਕੋਈ ਪਾਕਿਸਤਾਨ ਵਾਲੇ ਨਹੀਂ ਜਿਹੜਾ ਸਾਡੇ ਨਾਲ ਦੁਖ ਬਿਹਾਰ ਕਰਿਆ ਅਸੀਂ ਇਹ ਪੁੱਛਣਾ ਚਾਹੁੰਦੇ ਆ ਇਹ ਨਵੇਂ-ਨਵੇਂ ਭਾਜਪਾ ਜੁਆਇਨ ਕਰੀ ਇਹਨਾਂ ਨੇ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਭਾਜਪਾ ਕਿੰਨੀ ਕਿ ਚੱਗੀ ਆ ਉਹਦੇ ਉਹਦੇ 'ਸਾਹੀਂ ਜਵਾਬ ਲੈਣਾ ਇਹਦੇ ਕੋਲ ਇਲੈਕਸ਼ਨਾਂ ਦੇ ਵਿੱਚ ਵੀ ਵਿਰੋਧ ਕਰਦੇ ਰਹੂਗਾ ਹਾਂਜੀ ਕਰਦੇ ਆ ਜੀ ਅਸੀਂ ਅਸੀਂ ਕਹਿੰਦੇ ਆ ਵੀ ਹੋਰ ਕਿਸ ਨੂੰ ਮਰਜ਼ੀ ਵੋਟ ਪਾ ਦਿਓ ਭਾਜਪਾ ਨੂੰ ਵੋਟ ਨਾ ਪਾਓ ਧੰਨਵਾਦ ਅੱਜ ਜੀ ਮੈਂ ਭਾਰਤੀ ਕਿਸਾਨ ਜੁਨਨ ਇਕਤਾ ਸਿੱਧੂਪੁਰ ਦਾ ਜੀ ਜ਼ਿਲ੍ਹਾ ਪਰਦਾਸੀ ਅੱਜ ਕਿੱਥੇ ਧਰਨਾ ਦੇ ਰਹੇ ਆ ਅੱਜ ਰੁਨੀਤ ਬਿੱਟੂ ਦੀ ਰਹਿਾਈ ਦੇ ਉੱਤੇ ਧਰਨਾ ਦੇ ਰਹੇ ਆ ਜੀ ਜਿਹੜਾ ਇਹ ਸਾਡੇ ਸਯੁਜਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹਰੇਕ ਕੇ ਐਮਐਮਓ ਵੱਲੋਂ ਜਿਹੜਾ ਦਿੱਤਾ ਗਿਆ ਪ੍ਰੋਗਰਾਮ ਲਿਖਿਆ ਗਿਆ ਸੀ ਉਸ ਦੇ ਤਹਿਤ ਉੱਤੇ ਅੱਜ ਅਸੀਂ ਇਹ ਦੇ ਰਹੇ ਆ ਇਹ ਪੰਜਾਬ ਦੇ ਵਿੱਚ 16 ਤੋਂ ਵੱਧ ਥਾਵਾਂ ਦੇ ਉੱਤੇ ਦਿੱਤਾ ਜਾ ਰਿਹਾ ਇਹ ਬੀਜੇਪੀ ਦੇ ਉਮੀਦਵਾਰਾਂ ਦੇ ਰਹਿਸ਼ ਦੇ ਉੱਤੇ ਦਿੱਤੇ ਜਾ ਰਹੇ ਹਨ ਸਰ ਕਿੰਨੇ ਜ਼ਿਲ੍ਹਿਆਂ ਦਾ ਤੁਸੀਂ ਵਿਰੋਧ ਕਰਦੇ ਆ ਅਸੀਂ ਬੀਜੇਪੀ ਦਾ ਵਿਰੋਧ ਕਰਦੇ ਆ ਅਸੀਂ ਇਸ ਕਰਕੇ ਕਰਦੇ ਆ ਕਿਸਾਨਾਂ ਨਾਲ ਕੀਤੇ ਵਾਦੇ ਸੀਗੇ ਜਿਹੜੇ 2020 ਦੇ ਵਿੱਚ ਅਸੀਂ 13 ਮਹੀਨੇ 13 ਦਿਨ ਅੰਦੋਲਨ ਲੜ ਕੇ ਮੰਗਾ ਮਨਾਈਆਂ ਸੀ ਵਾਅਦਾ ਕਰਕੇ ਮੁੱਕਰੀ ਹੋਈ ਸਰਕਾਰ ਪੋਸ ਕਰਕੇ ਵਿਰੋਧ ਕਰਦੇ ਆਂ ਦੂਜੀ ਗੱਲ ਉਦੋਂ ਦਾ ਹਾਂ ਸਰਕਾਰ ਦੇ ਜਾਣ ਵੇਲੇ ਸਮੇਂ ਤੇ ਅਸੀਂ ਉਹਨਾਂ ਨੂੰ ਯਾਦ ਕਰਾਉਣ ਦਿੱਲੀ ਵੱਲ ਰਵਾਨਾ ਹੋਈ ਸੀ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਜਿਹਦੇ ਵਿੱਚ ਬੈਰੀਗੇਟ ਕਰਕੇ ਰਸਤੇ ਦੇ ਵਿੱਚ ਕਿੱਲ ਲਾਏ ਗਏ ਜੇ ਕਿਸਾਨਾਂ ਦੇ ਵੱਲੋਂ ਜਿਹਦੇ ਘਰ ਦੇ ਵਾਰ ਤਰਨਾ ਦਿੱਤਾ ਗਿਆ ਕੀ ਕਹਿਣਾ ਚਾਹੁੰਦੇ ਹੋ ਉਧਰ ਹੀ ਆਪਣਾ ਬਿੱਟੀ ਜੀ ਦਾ ਘਰ ਆ ਜੀ ਤੇ ਘਰ ਤੋਂ ਥੋੜਾ ਪਰਸੇ ਹੋ ਕੇ ਅੱਜ ਦਾ ਪੀਸਫੁਲ ਪ੍ਰੋਟੈਸਟ ਕਰ ਰਹੇ ਆਂ ਯੋ ਕਿ ਸਰਮੀ ਕੋਈ ਦਿੱਕਤ ਵਗੈਰਾ ਨਹੀਂ ਆਉਂਦੀ ਸਰ ਵੈਰੀਗੇਟ ਵਗੈਰਾ ਵੀ ਕੀਤੇ ਗਏ ਮੁਲਾਜ਼ਮ ਵੀ ਖੜਾਏ ਕੀਤੇ ਹਾਂ ਹਾਂ ਤੁਹਾਨੂੰ ਸਕਿਉਰਟੀ ਕਰਕੇ ਥੋੜਾ ਇਲੈਕਸ਼ਨਰ ਕਰਕੇ ਸਾਨੂੰ ਅਸੀਂ ਵੀ ਚਲੋ ਕੋਈ ਨਾ ਮਜਾਦਾ ਕੁਝ ਹੋ ਜਾਂਦਾ ਅਦਰ ਦੀ ਗੱਲਬਾਤ ਹੈ ਜੀ